ਸਰਕਾਰੀ ਲੱਕੜ ਅਮ, ਵੇਚ ਦਿੱਤੀ ਸੀ ਹੇਰਾਫੇਰੀ ਕਰਕੇ ਮਹਿਕਮੇ ਨਾਲ।
ਇਹ ਕਿੰਨੀ ਕੁ ਅਮਾਉਂਟ ਜਿਹੜੀ?
ਇਹ ਅਪਰੋਕਸੀਮੇਟਲੀ ਨੜਿਨਵੇਂ ਲੱਖ ਦੇ ਕਰੀਬ ਹੈ।
ਵਣ ਵਿਭਾਗ ਮਹਿਕਮੇ ਦੇ ਅਧਿਕਾਰੀ ਰੁੱਖਾਂ ਵਿਭਾਗ ਦੇ ਲੱਕੜ ਦੀ ਵੱਡੇ ਭੰਡਾਰਾਂ ਦੀ ਦੇਖਰੇਖ ਕਰਦੇ ਨੇ, ਪਰ ਜਦੋਂ ਮਹਿਕਮੇ ਵੱਲੋਂ ਲਾਏ ਇਹਨਾਂ ਰੁੱਖਾਂ ਅਤੇ ਲੱਕੜ ਦੇ ਵੱਡੇ ਭੰਡਾਰਾਂ ਦੀ ਰਾਖੀ ਲਈ ਤਾਇਨਾਤ ਕੀਤੇ ਗਏ ਅਧਿਕਾਰੀ ਅਤੇ ਅਫਸਰ ਹੀ ਬੇਈਮਾਨ ਹੋ ਜਾਣ ਤਾਂ ਉੱਥੇ ਫਿਰ ਉਲਟੀ ਬਾੜ ਖੇਤ ਕੋ ਖਾਏ, ਇਹ ਵਾਲੀ ਅਖਾਣ ਪੂਰੀ ਫਿੱਟ ਬੈਠਦੀ ਹੈ। ਅਜਿਹਾ ਹੀ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਵਣ ਵਿਭਾਗ ਦੇ ਅਫਸਰ ਪ੍ਰਹਿਲਾਦ ਸਿੰਘ ਦੇ ਉੱਤੇ ਕਰੀਬ ਨੜਿਨਵੇਂ ਲੱਖ ਦੀਆਂ ਸਰਕਾਰੀ ਲੱਕੜਾਂ ਹੜੱਪਣ ਦੇ ਇਲਜ਼ਾਮ ਲੱਗੇ ਨੇ। ਡੀਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਮੁਲਜ਼ਮ ਪ੍ਰਹਿਲਾਦ ਸਿੰਘ ਪੰਜਾਬ ਰਾਜ ਵਣ ਵਿਕਾਸ ਨਿਗਮ ਲਿਮਟਿਡ ਗੁਰਦਾਸਪੁਰ 'ਚ ਬਤੌਰ ਪ੍ਰੋਜੈਕਟ ਅਫਸਰ ਤਾਇਨਾਤ ਸੀ। ਉਹਨਾਂ ਦੱਸਿਆ ਕਿ ਇਸ ਅਫਸਰ ਦੇ ਉੱਤੇ ਧੋਖਾਧੜੀ ਦੇ ਇਲਜ਼ਾਮਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਸ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਸੀ, ਫੋਰੈਸਟ ਵਿਭਾਗ ਵੱਲੋਂ ਇੱਕ ਲੈਟਰ ਸਾਡੇ ਮਹਿਕਮੇ ਨੂੰ ਦਿੱਤੀ ਗਈ ਸੀ ਕਿ ਉਹਨਾਂ ਦੇ ਪ੍ਰੋਜੈਕਟ ਅਫਸਰ ਪ੍ਰਹਲਾਦ ਸਿੰਘ ਸਨ ਸਰਦਾਰ ਸਿੰਘ ਵਾਸੀ ਗਾਲਦੜੀਆਂ ਵੱਲੋਂ ਆਪਣੇ ਮਹਿਕਮੇ ਨਾਲ, ਫੋਰੈਸਟ ਵਿਭਾਗ ਨਾਲ ਹੇਰਾਫੇਰੀ ਕੀਤੀ ਗਈ ਹੈ। ਫੋਰੈਸਟ ਵਿਭਾਗ ਦੀ ਲੱਕੜ ਹੀ ਉਹਨੇ ਚੋਰੀ ਕਰਕੇ ਵੇਚ ਦਿੱਤੀ ਗਈ ਹੈ। ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਸਾਡੇ ਐਸਪੀ ਆਪਰੇਸ਼ਨ ਜੀ ਵੱਲੋਂ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਤੇਈ ਤਿੰਨ ਚੌਵੀ ਜਿਹੜੀ ਤੀਹ ਤਿੰਨ ਚੌਵੀ ਜਿਹੜੀ ਦਰਜ ਕੀਤੀ ਗਈ ਹੈ ਤੇ ਰੇਡ ਕਰਕੇ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇਗਾ।
ਕੀ ਮਸਲਾ ਹੈ ਸਾਰਾ ਜੀ?
ਮਸਲਾ ਇਹਨਾਂ ਨੇ ਸਰਕਾਰੀ ਲੱਕੜ ਅਮ, ਵੇਚ ਦਿੱਤੀ ਸੀ ਹੇਰਾਫੇਰੀ ਕਰਕੇ ਮਹਿਕਮੇ ਨਾਲ।
ਇਹ ਕਿੰਨੀ ਕੁ ਅਮਾਉਂਟ ਜਿਹੜੀ?
ਇਹ ਅਪਰੋਕਸੀਮੇਟਲੀ ਨੜਿਨਵੇਂ ਲੱਖ ਦੇ ਕਰੀਬ ਹੈ।
ਠੀਕ।
ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਇਨਵੈਸਟੀਗੇਸ਼ਨ ਵਿੱਚ ਤੱਥ ਹੋਣਗੇ ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਚੱਲੇ।
ਫੜਨ ਵਾਸਤੇ ਉਹਨੂੰ ਸਰ ਕੋਈ ਕਾਰਵਾਈ?
ਫੜਨ ਵਾਸਤੇ ਰੇਡ ਕੀਤੇ ਜਾ ਰਹੇ ਜੀ ਤੇ ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕੀਤਾ ਜਾਵੇਗਾ, ਅਰੈਸਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਫਿਲਹਾਲ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.